ਵਿਦੇਸ਼ ਜਾਣ ਦਾ ਸੀ ਸੁਪਨਾ, ਪਰ ਨਹੀਂ ਸੀ ਕੋਲ ਪੈਸਾ। ਪਹਿਲਾਂ ਪੰਪ ਦੇ SECURITY ਗਾਰਡ ਤੋਂ ਖੋਹਿਆ ਅਸਲਾ, ਫਿਰ ਬੈਂਕ ਲੁੱਟਣ ਦਾ ਪਲਾਨ ਸੀ ਅਗਲਾ। ਜੀ ਹਾਂ, ਬੀਤੇ ਦਿਨੀ ਬਠਿੰਡਾ ਦੇ ਇੱਕ ਪੈਟਰੋਲ ਪੰਪ ਦੇ ਸੁਰੱਖਿਆ ਮੁਲਾਜ਼ਮ ਦੀ ਰਫਲ ਤੇ ਇੱਕ ਬੈਗ ਲੁੱਟ ਕੇ ਬਦਮਾਸ਼ ਫਰਾਰ ਹੋ ਗਏ ਸੀ। ਇਹ ਵਾਰਦਾਤ ਪੰਪ ਤੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਈ ਸੀ। ਪੁਲਿਸ ਲਈ ਇਹਨਾਂ ਬਦਮਾਸ਼ਾਂ ਨੂੰ ਫੜਨਾ ਬੇਹੱਦ ਜ਼ਰੂਰੀ ਸੀ, ਕਿਉਂਕਿ ਇਹ ਰਫਲ ਦੇ ਨਾਲ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ। ਤੇ ਹੁਣ ਖੁਲਾਸਾ ਹੋਇਆ ਕਿ ਇਹਨਾਂ ਦਾ ਇਰਾਦਾ ਵੀ ਕੁਝ ਅਜਿਹਾ ਹੀ ਸੀ। ਜੀ ਹਾਂ, ਹੁਣ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ 'ਚ ਇੱਕ ਨਾਬਾਲਗ ਲੜਕਾ ਵੀ ਸ਼ਾਮਲ ਹੈ।
ਗਿਆਰਾਂ ਬਾਰਾਂ ਦੀ ਰਾਤ ਨੂੰ ਜੋਧਪੁਰ ਰੋਮਾਣਾ ਜਿਹੜਾ ਅ, ਪਿੰਡ ਹੈ ਥਾਣਾ ਸਦਰ ਦਾ, ਇਸ ਦੇ ਵਿੱਚ ਇੱਕ ਪੈਟਰੋਲ ਪੰਪ ਹੈ ਰਿਲਾਇੰਸ ਦਾ, ਉਸ ਦੇ ਵਿੱਚ ਅ, ਤਿੰਨ ਬੰਦੇ ਜਿਹੜੇ ਰਾਤ ਨੂੰ ਆਏ ਸੀ ਤਕਰੀਬਨ ਦੋ ਵਜੇ ਦੇ ਕਰੀਬ, ਤੇ ਉਹਨਾਂ ਨੇ ਜਿਹੜੇ ਉੱਥੇ SECURITY ਗਾਰਡ ਰੱਖਿਆ ਹੋਇਆ ਸੀਗਾ ਉਹਦੀ ਜਿਹੜੀ ਰਾਈਫਲ ਚੋਰੀ ਕਰਕੇ ਲੈ ਗਏ ਸੀਗੇ। ਸਾਡੀ ਟੀਮਾਂ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਅ, ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ ਅਸੀਂ ਟਰੇਸ ਕਰਕੇ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਅ, ਲਖਵਿੰਦਰ ਲੱਕੀ, ਇਹ ਪਿੰਡ ਬਾਂਡੀ ਦਾ ਰਹਿਣ ਵਾਲਾ। ਅ, ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ, ਕਾਫੀ ਦੇਰ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਅ, ਇੱਥੇ ਆਇਆ ਹੋਇਆ ਬਠਿੰਡਾ ਦੇ ਵਿੱਚ ਰਹਿੰਦਾ। ਤੀਜਾ ਦੋਸ਼ੀ ਜੁਵਨਾਈਲ ਹੈ ਜਿਹਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਅ, ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ, ਤੇ ਇਹਨਾਂ ਦੇ ਵਿੱਚ ਕੋਲੋਂ ਜਿਹੜਾ ਬਰਾਮਦ ਬਾਰਾਂ ਬੋਰ ਦੀ ਜਿਹੜੀ ਰਾਈਫਲ ਉਹ ਕਰ ਲਈ, ਨਾਲ ਜਿਹੜੇ ਕਾਰਤੂਸ ਸੀਗੇ ਜਿੰਦਾ ਕਾਰਤੂਸ ਪੰਜ, ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ।
ਪੁਲਿਸ ਮੁਤਾਬਕ ਮੁੱਢਲੀ ਜਾਂਚ 'ਚ ਇਹ ਖੁਲਾਸਾ ਹੋਇਆ ਕਿ ਰਫਲ ਖੋਹਣ ਦੇ ਪਿੱਛੇ ਇਹਨਾਂ ਦੇ ਵੱਖੋ-ਵੱਖ ਕਾਰਨ ਸੀ। ਇਹਨਾਂ ਮੁਲਜ਼ਮਾਂ 'ਚੋਂ ਇੱਕ ਲਖਵਿੰਦਰ ਸਿੰਘ ਵਿਦੇਸ਼ ਜਾਣਾ ਚਾਹੁੰਦਾ ਸੀ, ਉਸ ਨੂੰ ਪੈਸਿਆਂ ਦੀ ਲੋੜ ਸੀ, ਜਿਸ ਦੇ ਕਾਰਨ ਇਹਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਕਿ ਜੇਕਰ ਅਸੀਂ ਸੁਰੱਖਿਆ ਗਾਰਡ ਦੀ ਰਫਲ ਹਾਸਲ ਕਰ ਲੈਂਦੇ ਹਾਂ ਤਾਂ ਫਿਰ ਕਿਸੇ ਏਟੀਐਮ ਜਾਂ ਬੈਂਕ ਨੂੰ ਲੁੱਟ ਸਕਦੇ ਹਾਂ। ਇਹਨਾਂ ਵਿੱਚੋਂ ਦੂਜੇ ਮੁਲਜ਼ਮ ਦਾਨਿਸ਼ ਦਾ ਫਿਰੋਜ਼ਪੁਰ 'ਚ ਕੁਝ ਨੌਜਵਾਨਾਂ ਨਾਲ ਝਗੜਾ ਸੀ। ਇਹਨਾਂ ਦਾ ਪਲਾਨ ਸੀ ਕਿ ਉਹ ਫਿਰੋਜ਼ਪੁਰ ਜਾ ਕੇ ਆਪਣਾ ਵੈਰ ਪੁਗਾਉਣਗੇ, ਜੇਕਰ ਦੂਜੀ ਧਿਰ ਉਹਨਾਂ ਤੇ ਹਮਲਾ ਕਰੇਗੀ ਤਾਂ ਉਹ ਰਫਲ ਦੀ ਵਰਤੋਂ ਕਰਨਗੇ।
ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ, ਕਿਉਂਕਿ ਜਿਹੜਾ ਲਖਵਿੰਦਰ ਲੱਕੀ ਹੈ ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀਗਾ ਕਿ ਇਹਨੇ ਬਾਹਰ ਜਾਣਾ ਸੀ ਫੋਰਨ ਦੇ ਵਿੱਚ, ਤੇ ਇਸ ਦੀ ਪਲੈਨਿੰਗ ਸੀਗੀ ਕਿ ਇਸ ਰਾਈਫਲ ਦੇ ਨਾਲ ਜਿਹੜਾ ਹੈਗਾ ਕੋਈ ਏਟੀਐਮ ਜਾਂ ਬੈਂਕ ਦੇ ਜਿਹੜੀ ਲੁੱਟਣ ਦੀ, ਕੈਸ਼ ਲੁੱਟਣ ਦੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ। ਸੈਕੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ, ਇਹਦੀ ਫਿਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀਆਂ ਨਾਲ ਲੜਾਈ ਹੋਈ ਸੀਗੀ। ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ, ਤੇ ਇਹ ਆਪਣੀ ਉਸ ਲੜਾਈ ਦਾ ਜਿਹੜਾ ਇਸ ਦੇ ਨਾਲ ਲੜਾਈ ਕੀਤੀ ਸੀ ਜਿਨ੍ਹਾਂ ਦੋਸ਼ੀਆਂ ਨੇ, ਜਿਹੜੇ ਬੰਦਿਆਂ ਨੇ, ਉਹਨਾਂ ਦੇ ਨਾਲ ਉਹ ਇਹਨੇ ਬਦਲਾ ਲੈਣਾ ਚਾਹੁੰਦਾ ਸੀਗਾ। ਇਸ ਵਾਸਤੇ ਇਹਨਾਂ ਨੇ ਪੂਰੀ ਪਲੈਨਿੰਗ ਦੇ ਤਹਿਤ ਜਿਹੜੀ ਹੈਗੀ ਰਾਈਫਲ ਦੀ ਜਿਹੜੀ ਚੋਰੀ ਕੀਤੀ ਸੀਗੀ। ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਉਸ ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ। ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ, ਉਸੇ ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਗਿਆਰਾਂ ਬਾਰਾਂ ਦੀ ਰਾਤ ਨੂੰ ਤਕਰੀਬਨ ਦੋ ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ ਤੇ ਪਹੁੰਚ ਕੇ ਉਹਨੂੰ ਪੈਟਰੋਲ ਤੇਲ ਪਾਉਣ ਵਾਸਤੇ ਕਿਹਾ। ਜਦੋਂ ਗਾਰਡ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉੱਥੋਂ ਗਨ ਜਿਹੜੀ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ।
ਜੀ ਹਾਂ, ਇਰਾਦੇ ਵੱਡੇ ਸੀ, ਸੁਪਨੇ ਕਈ ਸੀ, ਪਰ ਅਫਸੋਸ ਨਾ ਇਰਾਦੇ ਨੇਕ ਸੀ ਤੇ ਨਾ ਸੁਪਨੇ ਸਹੀ, ਤੇ ਇਹਨਾਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਨੇ ਜੋ ਕੀਤਾ ਨਾ ਉਹ ਸਹੀ ਸੀ। ਇਸੇ ਲਈ ਹੁਣ ਇਹ ਪੁਲਿਸ ਦੀ ਗ੍ਰਿਫਤ 'ਚ ਨੇ। ਖੈਰ, ਇਸ ਮਾਮਲੇ ਨੇ ਮੁੜ ਸਭ ਨੂੰ ਫਿਕਰਾਂ 'ਚ ਪਾ ਦਿੱਤਾ ਹੈ ਕਿ ਅੱਜ ਸਾਡੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ, ਵਿਦੇਸ਼ ਜਾਣ ਦਾ ਭੂਤ ਉਹਨਾਂ ਦੇ ਸਿਰ ਤੇ ਕਿਸ ਕਦਰ ਸਵਾਰ ਹੈ। ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ।